ਉਹ ਟੁੱਟੜੇ ਫੋਨ ਹੀ ਲਾਈ ਜਾਂਦੇ, ਕਾਹਦੀ ਗੱਲ ਆ ਹੁਣ ਮੈਂ ਕੀ ਕਵਾਂਗੀ, ਚੱਕਣਾ ਹੀ ਪੈਣਾ ਗਾ। ਹੈਲੋ, ਹਾਂਜੀ ਵੀਰੇ, ਕੌਣ? ਬੈਂਕ 'ਚੋਂ ਬੋਲਦੇ ਹੋ? ਕਿਸ਼ਤ ਵੀਰੇ ਅੱਜ ਨਹੀਂ ਹੋਣੀ, ਸਵੇਰੇ ਲੈ ਜਿਆ ਜੇ। ਅੱਜ ਹੀ? ਚੱਲ ਕੋਈ ਨਾ, ਫੋਨ ਕਰਦੀ ਆ ਮੈਂ ਇਹਨਾਂ ਨੂੰ, ਫਿਰ ਦੱਸਦੇ ਆ ਫੋਨ ਕਰਕੇ। ਠੀਕ ਹੈ। ਹਾਏ, ਹੁਣ ਆ ਕੇ ਡੇਰਾ ਜਮਾ ਕੇ ਬਹਿ ਜਾਣਗੇ ਮਰਨੇ ਤਾਂ। ਬੇਬੇ ਨੂੰ ਕਹਿਣੀ ਆ ਜਾ ਕੇ ਕਰ ਹੱਲ ਕੋਈ ਕਿਸ਼ਤ ਦਾ। ਬੇਬੇ, ਹੁਣ ਕਿਸ਼ਤ ਵਾਲਿਆਂ ਦਾ ਫੋਨ ਹੀ ਆਈ ਜਾਂਦਾ ਟੁੱਟੜਿਆਂ ਦਾ, ਮੈਂ ਚੱਕ ਲਿਆ ਤੇ ਕਹਿੰਦੇ ਕਿਸ਼ਤ ਲੈ ਕੇ ਆਣੀ ਤੇ ਆਉਣੇ ਆ ਅਸੀਂ, ਅੱਜ ਹੀ ਲੈ ਕੇ ਜਾਣੀ ਆ, ਹੁਣ ਕੀ ਕਰਾਂ?
ਤੇ ਕਰਨਾ ਕੀ ਹੈ? ਕਿਸ਼ਤ ਫਿਰ ਕਰਦਾ ਹੈ ਕੁਛ।
ਹੁਣ ਕੀ ਕਰੀਏ ਦੱਸ? ਪੈਸੇ ਤਾਂ ਉਹ ਤਾਂ ਕਹਿੰਦਾ ਜੇ ਪੰਜ ਤਰੀਕ ਨੂੰ, ਉਹ ਮਤਲਬ ਵੀਹ ਤਰੀਕ ਨੂੰ ਮਿਲਣੇ ਆ, ਤੇ ਅੱਜ ਤਾਂ ਹਜੇ ਹੋਈ ਪੰਜ ਆ।
ਕੀਤਾ ਸੀ ਫੋਨ?
ਉਹਨੂੰ ਵੀ ਮੈਂ ਕੀਤਾ, ਉਹਨੂੰ ਤੜਕੇ ਦੱਸਿਆ ਸੀ, ਹੁਣ ਤਾਂ ਨਹੀਂ ਮੈਂ ਕੀਤਾ ਉਹਨੂੰ ਵਾਰੀ-ਵਾਰੀ ਕੀ ਤੰਗ ਕਰਾਂ, ਜਦੋਂ ਪਤਾ ਹੀ ਹੈ ਵੀ ਦਾ ਵੀਹ ਨੂੰ ਮਿਲਣੇ ਤੇ ਅੱਜ ਪੰਜ ਹੋਈ ਹਜੇ।
ਤੇ ਕੋਈ ਨਹੀਂ, ਆਉਣਗੇ ਤਾਂ ਉਹਨਾਂ ਨੂੰ ਆਖਾਂਗੇ ਬਈ ਵੀਹ ਨੂੰ ਮਿਲਣਗੇ ਤੇ ਤਾਰਾਂਗੇ।
ਬਈ ਮੈਨੂੰ ਨਹੀਂ ਪਤਾ, ਤੂੰ ਹੀ ਗੱਲ ਕਰ ਲਈ ਜਾਂ ਕਿਸੇ ਤੋਂ ਪੁੱਛਿਆ ਫਿਰ ਪੰਜ ਹਜ਼ਾਰ। ਹੌਲੀ ਹੌਲੀ ਤੁਰੀ ਜਾ ਜਾ।
ਹੁਣ ਕੀ ਤਾਂ ਚਾਹਣਗੇ, ਅੱਠੋਂ ਵਾਰ ਤੇ ਨਾ ਚਾਹੁੰਦੇਗੇ।
ਇੱਕ ਵਾਰੀ ਪੁੱਛ ਕੇ ਤਾਂ ਆ।
ਚੱਲ ਪੁੱਛਿਆ ਨਹੀਂ ਆ।
ਜਾ, ਜਾਂਦੀ ਰਹਿ ਹੌਲੀ ਹੌਲੀ ਫੜ, ਮੈਂ ਤੇਰੇ ਆਉਂਦੀ ਨੂੰ ਚਾਹ ਬਣਾਉਣੀ ਆ। ਇੱਥੇ ਆ ਕੇ ਤਾਂ ਐਵੇਂ ਡੇਰਾ ਲਾ ਕੇ ਬਹਿ ਜਾਣਗੇ, ਮੈਨੂੰ ਤਾਂ ਉਹ ਵੀ ਨਹੀਂ ਚੰਗੇ ਲੱਗਦੇ। ਆ ਲੈ ਫੜ ਚੱਪਲ।
ਡੇਰਾ ਆਏ ਲਾ ਲੈਣਗੇ ਇੱਥੇ।
ਹੋਰ ਉਹਨਾਂ ਨੇ ਆਖਣਾ ਆ ਬੈਠੇ ਆ ਅਸੀਂ ਤਾਂ।
ਚੱਲ ਕੋਈ ਨਹੀਂ, ਆ ਜਾਣਗੇ ਤਾਂ ਫਿਰ।
ਜਾਂ ਤੂੰ ਪੁੱਛ ਕੇ ਆ ਕਿਸੇ ਤੋਂ ਉਧਾਰ ਆ ਪੰਜ ਹਜ਼ਾਰ, ਮੁੜ ਕੇ ਦੇ ਦਿਆਂਗੇ ਵੀਹ ਤਰੀਕ ਨੂੰ, ਵੀਹ ਤਰੀਕ ਦਾ। ਹੁਣ ਐ ਨਾ ਆਖੇ ਵੀ ਇੱਕ ਦੋ ਦਿਨਾਂ ਤੇ ਅਹ, ਵੀਹ ਤਰੀਕ ਨੂੰ ਮਿਲਣੇ ਆ ਤੇ ਪੱਚੀ ਦਾ ਵਾਅਦਾ ਕਰਕੇ ਆਈ।
ਚੱਲ ਠੀਕ ਆ, ਮੈਂ ਜਾਨੀ ਆ ਨਾ।
ਆਹੋ ਜਾ। ਕਾਹਦੀ ਗੱਲ ਆ, ਟੈਨਸ਼ਨ ਪੈ ਜਾਂਦੀ ਮੈਨੂੰ ਤਾਂ ਸੱਚੀ।
ਤੂੰ ਹੀ ਪਾ ਦਿੰਨੀ ਟੈਨਸ਼ਨ।
ਮੈਂ ਕਾਹਦੀ ਪਾ ਦਿੰਨੀ, ਉਹ ਪਾਉਂਦੇ ਆ ਟੁੱਟੜੇ ਜਿਹੜੇ ਲੈ ਲੈ ਕੇ ਖਾਦੇ ਆਪਾਂ ਘਰ ਤੇ ਲਾਏ ਆ।
ਜੇ ਫੋਨ ਨਾ ਚੱਕੇ ਤਾਂ ਆਪੇ ਨਾ ਪਤਾ ਲੱਗੇ।
ਹੁਣ ਹੁਣ ਲਾਈ ਜਾਂਦੇ, ਚੱਕਣਾ ਤਾਂ ਪੈਂਦਾ ਹੀ, ਹੁਣ ਮੈਂ ਕੀ ਕਰਾਂ ਦੱਸ। ਵਿਚਾਰੀ ਹੁਣ ਜਾਊਗੀ ਹੌਲੀ ਹੌਲੀ ਪੁੱਛਣ, ਕਾਹਦੀ ਗੱਲ ਆ। ਜਾਂ ਮੈਂ ਉਹਨੇ ਕੱਪੜੇ ਲਾਹ ਕੇ ਰੱਖ ਦਿਆਂ ਤਾਰ ਤੋਂ। ਲਹੂ ਪੀ ਲਿਆ। ਉਦੋਂ ਮੈਂ ਨਾਲੇ ਇਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਨਾ ਚੱਕੀਏ ਲੋਨ, ਆਪਣਾ ਘਰ ਵਧੀਆ ਤਾਂ ਹੈਗਾ। ਕੀ ਪਤਾ ਸੀਗਾ ਹੁਣ ਇੰਨਾ ਸਤਾਉਂਦੇ ਆ ਕਿ ਮਰ ਜਾਣੇ ਨਾ ਹੋਣ ਤਾਂ। ਮੈਨੂੰ ਤਾਂ ਉਹਦੀ ਬੋਝ ਪੈ ਜਾਂਦਾ ਦਿਮਾਗ ਤੇ, ਕਾਹਦੀ ਗੱਲ ਆ। ਇਹਨਾਂ ਨੂੰ ਕਹੂੰਗੀ ਇਕੱਠੇ ਆ ਗਏ ਨਾ ਦੋਨੇ, ਵੇਚ ਕੇ ਗੱਡੀਆਂ ਹੀ ਇੱਕ ਵਾਰੀ ਇਕੱਠੇ ਭਰਦੇ, ਫਿਰ ਜਿਹੜੇ ਰਹਿ ਗਏ ਮੁੜ ਕੇ ਘੱਟ ਕਾਉਣਗੇ। ਦੋ ਤਿੰਨ ਮਹੀਨਿਆਂ ਦੀਆਂ ਕਿਸ਼ਤਾਂ ਹੀ ਇਕੱਠੀਆਂ ਤਰ ਜਾਣਗੀਆਂ, ਚੱਲ ਮੁੜ ਕੇ ਸਤਾਉਣਗੇ ਘੱਟ। ਲੈ ਇੱਥੇ ਹੀ ਰੱਖ ਲੈਣੀ, ਤਹਿ ਜੀ ਮਾਰ ਲਾਂਗੇ। ਮੈਂ ਚਾਹ ਧਰ ਲਿਆ, ਬੇਬੇ ਥੱਕੀ।
ਚੱਲ ਕੋਈ ਨੀ, ਜਾ ਪੁੱਤ।
ਮੈਂ ਤਾਂ ਦੋਵੇਂ ਤਿੰਨੀ ਘਰੀ ਜਾ ਆਈ ਹਾਂ ਤੇ ਮਿਲੇ ਨਹੀਂ ਬਈ ਕਿਸੇ ਦੇ।
ਆ ਗਈ ਬੇਬੇ?
ਹਾਂ।
ਚੱਲ ਆ ਜਾ, ਬਹਿ ਜਾ, ਪਹਿਲਾਂ ਸਾਹ ਲੈ ਲਾ, ਬੋਲਦੀ ਆਉਣੀ ਆ ਰਾਹ ਚੋਂ ਹੀ।
ਨਹੀਂ, ਰਾਹ ਚ ਐਂ ਬੋਲਦੀ ਹੋਣੀ ਆ ਵੀ ਸਾਰੇ ਆਂਦੇ ਕੋਈ ਸਵੇਰੇ ਆਂਦੇ ਦੇਵਾਂਗੇ, ਕੋਈ ਆਂਦੇ ਪਰਸੋਂ ਦੇਵਾਂਗੇ, ਵੀ ਅੱਜ ਘਰੇ ਹੈ ਨਹੀਂ।
ਹਾਂ, ਨਾਲੇ ਪਿੰਡ ਵਾਲੇ ਕਦੋਂ ਕੰਮ ਆਉਂਦੇ ਹੁੰਦੇ ਆ, ਇਹ ਤਾਂ ਹੀ ਕਰਦੇ ਆ।
ਹਾਂ, ਅੱਗੇ ਹੀ ਫਰੀਦਕੋਟ ਹੀ ਫੜੀ ਦੇ।
ਹਾਂ, ਹੁਣ ਕੀ ਕਰੀਏ ਅਟੇ ਟਾਈਮ, ਮੈਂ ਦੱਸ ਕੀ ਕਰਾਂ?
ਚਲ ਕੋਈ ਨਹੀਂ, ਐ ਮੂੰਹ ਤਾਂ ਨਹੀਂ ਪਾ ਲੈਣਗੇ।
ਮੇਰੀ ਗੱਲ ਸੁਣ ਲੈ, ਜੇ ਆਵਾ ਤਵਾ ਬੋਲਣ ਲੱਗਾ ਮੈਂ ਢਿੱਲ ਨਹੀਂ ਕਰਨੀ, ਮੈਂ ਤਾਂ ਇੱਥੇ ਹੀ ਫੜ ਲਊ ਜੁੰਡਿਆਂ ਤੋਂ, ਫਿਰ ਨਾ ਆਖੀ।
ਬਸ ਠੀਕ ਹੈ।
ਠੀਕ ਹੈ ਨਾ? ਉਹ ਆਵਾ ਤਵਾ ਬਾਹਲਾ ਬੋਲਦਾ ਤਾਂ ਬੋਲਣ ਦੀ ਅਕਲ ਨਹੀਂ।
ਹਾਂ ਠੀਕ ਹੈ।
ਇੱਕ ਮੋਟਾ ਜਿਹਾ ਜਿਹੜਾ ਹੁੰਦਾ ਹੁੰਦਾ ਉਹੀ ਸੀ, ਉਸੇ ਦਾ ਹੀ ਫੋਨ ਆਇਆ ਸੀਗਾ।
ਚਲ ਕੋਈ ਨਹੀਂ, ਜਦੋਂ ਬੋਲੂਗਾ ਵਾ ਤਾਂ ਫੇਰ ਹੀ ਵੇਖਾਂਗੇ ਨਾ ਕੀ ਬਣਦਾ।
ਤੇ ਕੀ ਕਹਿੰਦੀਆਂ ਹੈ ਨੀਗੇ?
ਉਹ ਆਂਦੀਆਂ ਅਜੇ ਅੱਜ ਤਾਂ ਨਹੀਂ ਮਿਲਣਗੇ ਤੇ ਸਵੇਰੇ ਪੁੱਛ ਪੁੱਛ ਕੇ ਦੇ ਦਿਆਂਗੇ ਆੜ੍ਹਤੀਏ ਨੂੰ।
ਲੈ ਦੱਸ, ਜਾਵੇ ਸ਼ੋਰਾ ਪਾਣੀ ਲੈ ਕੇ ਦੇ ਬੇਬੇ ਨੂੰ, ਵਿਚਾਰੀ ਦਾ ਸੰਗ ਸੁੱਕ ਗਿਆ। ਮੈਂ ਤਾਂ ਅੱਗੇ ਆਖੀ ਜਾਨੀ ਆ ਮਸਾਂ ਪਹੁੰਚੀ ਹੋਣੀ ਆ ਕਿਤੇ।
ਹੋਰ ਕੀ ਹੈ ਵੀ ਆ ਜੱਬ ਹੀ ਪੈ ਗਿਆ।
ਹੋਰ ਕੀ ਆ, ਚੰਗਾ ਭਲਾ ਸੀ ਆਪਣਾ ਘਰ ਤੇ ਐਵੇਂ ਆਪਾਂ ਤਾਂ ਲਾ ਕੇ ਬਹਿ ਗਏ ਪੈਸਾ ਇੰਨਾ।
ਤੇ ਫਿਰ ਲੈਟਰ ਸੋਹਣਾ ਲੱਗਦਾ ਹੈ।
ਸੋਹਣਾ ਕੀ, ਇਦੋਂ ਤਾਂ ਸ਼ਹਿਰ ਲਿਆ ਹੁੰਦਾ ਉਹਨੇ ਪੈਸਿਆਂ 'ਚ, ਇੱਥੇ ਪਿੰਡ 'ਚ ਰਹਿ ਕੇ ਆਪਾਂ ਕੀ ਕਰਨਾ ਸੀਗਾ ਨਾ। ਬੇਬੇ ਇਹ ਪਿੰਡ ਤੋਂ ਚ ਤੱਕਿਆ ਪਿਆ, ਮੇਰਾ ਤਾਂ ਜੀ ਨਹੀਂ ਕਰਦਾ ਇੱਥੇ ਰਹਿਣ ਨੂੰ।
ਚਲ ਕੋਈ ਨਹੀਂ, ਹੁਣ ਆਹ ਕਿਸ਼ਤਾਂ ਲਾ ਕੇ ਨਾ ਤੇ ਫਿਰ ਸ਼ਹਿਰ ਹੀ ਲਵਾਂਗੇ।
ਹਾਂ, ਹੋਰ ਇੱਥੋਂ ਖਹਿੜਾ ਹੀ ਛੱਡਾਂਗੇ।
ਹੂੰ,
ਮੈਂ ਤਾਂ ਕਹੂੰਗੀ ਆ ਦੋ ਤਿੰਨ ਜਿਹੜੀਆਂ ਗੱਡੀਆਂ ਵੇਚ ਕੇ ਨਾ ਤੇ ਇਕੱਠੇ ਹੀ ਭਰ ਦੇ ਪਰੇ, ਹੋਰ ਜਿੰਨੇ ਲੈਣਗੇ ਸੌਖੇ ਹੀ ਆ ਆਪਾਂ, ਮੁੜ ਕੇ ਜਿਹੜੇ ਰਹਿ ਜਾਣਗੇ ਚੱਲ ਸਾਲ ਤਾਂ ਹੁੰਦੇ ਨੀ।
ਹੋਰ ਇਕੱਠੇ ਭਰ ਕੇ ਤੇ ਹਾਂ ਸ਼ਹਿਰ ਲੈ ਲੈ, ਮਾਈ ਗੋਦਰੀ ਲੈ ਲੈ, ਜਿੱਥੇ ਮਰਜ਼ੀ ਲੈ ਲੈ।
ਹੋਰ ਇੱਥੇ ਰਹਿਣਾ ਹੀ ਨਹੀਂ, ਪਿੰਡ ਦਾ ਖਹਿੜਾ ਹੀ ਛੱਡ ਦੇਣਾ।
ਨਾ ਇੱਥੇ ਕੋਈ ਮਤਲਬ ਨਹੀਂ, ਕੁਛ ਨਹੀਂ ਲੈਣਾ ਦੇਣਾ।
ਕੋਈ ਮਤਲਬ ਨਹੀਂ, ਕੰਮ ਨਹੀਂ ਆਉਂਦਾ, ਕਿਸੇ ਨੇ ਪੁੱਛਣਾ ਨਹੀਂ, ਦੱਸਣਾ ਨਹੀਂ। ਮੈਂ ਤਾਂ ਨਹੀਂ ਮੂੰਹ ਖਣੀ ਕਿਉਂ ਵੱਟੇ ਆਪਣੇ ਨਾਲ ਸਾਰਿਆਂ ਨੇ।
ਚਲੋ ਕੋਈ ਨਹੀਂ, ਪਰਮਾਤਮਾ ਨਾ ਮੂੰਹ ਵੱਟੇ ਤੇ ਪਿੰਡ ਵੱਟੇ ਨਾ ਕੋਈ ਨਹੀਂ।
ਹਾਂ, ਤੇ ਮੇਰੀ ਗੱਲ ਸੁਣ, ਤੂੰ ਪੀ ਲਾ ਉਹਨੇ ਪਾਣੀ ਤੇ ਚਾਹ ਨਹੀਂ ਪੀਣੀ ਹਜੇ?
ਹਾਂ, ਅਜੇ ਨਹੀਂ ਪੀਣੀ ਚਾਹ।
ਤੇ ਮੇਰੀ ਗੱਲ ਸੁਣ, ਮੈਂ ਕੁੜੀ ਉਹਨੇ ਟਿਊਸ਼ਨ ਛੱਡਿਆ ਵਾ, ਉਹਨਾਂ ਦਾ ਨਹੀਂ ਪਤਾ ਕਦੋਂ ਆ ਜਾਣ ਬੈਂਕ ਵਾਲੇ, ਮੁੜ ਕੇ ਘੰਟਾ ਨਹੀਂ।
ਛੱਡਿਆ ਚੱਲ ਛੱਡਿਆ, ਕੋਈ ਨਹੀਂ, ਉਹ ਤਾਂ ਹੁਣ ਜਾ- ਜਾਣਾ ਹੀ ਆ ਟਿਊਸ਼ਨ ਤੇ ਕੁੜੀ ਨੇ ਤਾਂ।
ਲੈ ਉਹ ਆ ਗਏ ਮਰਨੇ, ਉਹ ਵੀ ਬਾਹਰ ਖੜਕ ਪਿਆ। ਆ ਜਾਓ ਬਈ।
ਤੇ ਕੁਰਸੀ ਲਿਆਣ ਕੇ ਦੇ।
ਲਿਆਉਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਪੁੱਤ?
ਹਾਂਜੀ।
ਆ ਲਓ ਬਈ ਕੁਰਸੀ।
ਹੋਰ ਬੈਠੋ, ਪਾਣੀ ਲਿਆਣ ਕੇ ਪਿਓ ਮੁੰਡੇ ਨੂੰ।
ਨਹੀਂ, ਪਾਣੀ ਨਹੀਂ ਪੀਣਾ ਬਸ, ਤੇ ਦੇ ਲੋ ਕਿਸ਼ਤ।
ਹਾਂ,
ਮੈਂ ਫੋਨ ਤੇ ਕਿਹਾ ਸੀ ਤੁਹਾਨੂੰ
ਕਿਸ਼ਤ ਵੀਰੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਅੱਜ ਨਹੀਂ ਬਣਨੀ, ਫਿਰ ਤੁਸੀਂ ਤਾਂ ਕਹੀ ਜਾਂਦੇ ਸੀ ਹੁਣ ਕਿਸ਼ਤ ਤਾਂ ਵੀਹ ਤਰੀਕ ਨੂੰ ਮਿਲੂਗੀ ਤੁਹਾਨੂੰ।
ਵੀ ਇਹਨੂੰ ਲੇਟ ਅੱਗੇ ਬਹੁਤ ਹੋ ਗਏ। ਕਿੰਨੀਆਂ ਕਿਸ਼ਤਾਂ ਤੁਹਾਡੀਆਂ ਪਹਿਲਾਂ ਟੁੱਟ ਗਈਆਂ।
ਚੱਲ ਕੋਈ ਨਹੀਂ, ਟੁੱਟ ਗਈਆਂ ਤਾਂ ਪੁੱਤ।
ਵੀਰੇ ਹੁਣ ਕੀ ਕਰੀਏ
ਕਿਸ਼ਤ ਬਿਨਾਂ ਵੀ ਨਹੀਂ ਬੇਬੇ, ਮੈਂ ਕਿਸ਼ਤ ਲੈ ਕੇ ਜਾਊਂਗਾ, ਵਰਨਾ ਕਿ ਹਿੱਲਣਾ ਨਹੀਂਗਾ।
ਚੱਲ ਕੋਈ ਨਹੀਂ, ਰਹਿ, ਚਾਹ ਪਾਣੀ ਕਰਦੇ ਆ, ਮੁੜ ਕੇ ਰੋਟੀ ਟੁੱਕ ਪਕਾਵਾਂਗੇ।
ਰੋਟੀ ਟੱਕ ਕੇ ਮੇਰੇ ਆਦੇ ਜਵਾਕ ਨਹੀਂ ਹੈਗੇ, ਮੈਂ ਉੱਥੇ ਵੀ ਜਾਣਾ। ਮੈਨੂੰ ਕਿਸ਼ਤ ਦਿਓ, ਮੈਂ ਜਾਣਾ।
ਭਰਾਵਾ, ਅੱਜ ਹੈ ਨਹੀਂ ਕਿਸ਼ਤ
ਤੇ ਫਿਰ ਕੀ ਹੋ ਗਿਆ,
ਤੁਸੀਂ
ਤੁਹਾਨੂੰ।
ਜਵਾਕ ਹੈਗੇ ਆ।
ਕਿਸ਼ਤ ਕਰ ਦੋ ਬਸ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈ ਗੱਲਾਂ ਮਾਰਨ ਦਾ।
ਫਿਰ ਸਾਡਾ ਤਾਂ ਮੁੰਡਾ ਘਰੇ ਹੈ ਨਹੀਂ, ਆਊਗਾ ਤਾਂ ਦੇਊ।
ਉਹ ਮੁੰਡੇ ਦਾ ਅਸੀਂ ਠੇਕਾ ਲਿਆ, ਤੁਸੀਂ ਪੈਸੇ ਲਿਆਓ।
ਤੇ ਪੈਸੇ ਬੁੜੀਆਂ ਕੋਲ ਕਿੱਥੇ ਹੁੰਦੇ ਆ?
ਬੁੜੀਆਂ ਨੂੰ ਫੜਾਉਂਦੇ ਆ।
ਕੋਈ ਨਹੀਂ ਫੜਾਉਂਦਾ ਬੁੜੀਆਂ ਨੂੰ।
ਮੇਰੀ ਗੱਲ ਸੁਣ ਲੈ ਵੀਰੇ, ਵੱਧ ਘੱਟ ਬੋਲਣ ਦੀ ਲੋੜ ਨਹੀਂ, ਕਿਸ਼ਤ ਤੁਹਾਨੂੰ ਵੀਹ ਤਰੀਕ ਨੂੰ ਹੀ ਮਿਲੂਗੀ, ਅਸੀਂ ਜੁਰਮਾਨਾ ਵੀ ਤਾਂ ਭਰਦੇ ਆਂ।
ਤੁਸੀਂ ਪੈਸੇ ਦਿਓ ਤਾਂ ਮੈਂ ਜਾਵਾਂ, ਮੈਨੂੰ ਵੱਧ ਘੱਟ ਬੋਲਣ ਦੀ ਕੀ ਲੋੜ ਆ?
ਤੂੰ ਬੋਲੀ ਤੇ ਜਾਨਾ।
ਮੈਂ ਕੀ ਬੋਲਿਆ ਹੈਗਾ? ਤੁਸੀਂ ਪੈਸੇ ਫੜਾਓ, ਮੈਂ ਜਾਵਾਂ ਬਸ।
ਪੈਸੇ ਹੈ ਨਹੀਂ ਹੁਣ, ਕਿੱਥੋਂ ਹੱਡ ਵੱਢ ਕੇ ਦੇ ਦਈਏ ਤੈਨੂੰ?
ਜਿੱਥੋਂ ਮਰਜ਼ੀ ਦਿਓ, ਮੈਨੂੰ ਪੈਸੇ ਚਾਹੀਦੇ ਆ, ਮੈਂ ਜਾਵਾਂਗਾ।
ਜਦੋਂ ਤੈਨੂੰ ਇੱਕ ਵਾਰੀ ਕਹਤਾ ਵੀ ਵੀਹ ਤਰੀਕ ਨੂੰ ਪੈਸੇ ਮਿਲਣ।
ਮੈਂ ਲੈ ਕੇ ਜਾਣੇ ਆ, ਪੈਸੇ ਦਿਓ।
ਤੇ ਬਸ ਬੈਠੇ ਰਹਿ, ਕੋਈ ਗੱਲ ਨਹੀਂ।
ਹੁਣ ਅੰਦਰ ਵੜ ਜਾਣਗੇ, ਪੈਸੇ ਦੇਣ ਦਾ ਨਾਂ ਨਹੀਂ ਹੈਗਾ। ਮਾਤਾ ਪੈਸੇ ਲਿਆ, ਨੋ ਆਦਮੀ ਕਹਿ ਪੈਸੇ ਦਵੇ।
ਤੇ ਨੌ ਕੋਲੇ ਪੈਸੇ ਹੁੰਦੇ ਤਾਂ ਮੈਂ ਤੈਨੂੰ ਪਹਿਲਾਂ ਫੜਾ ਦਿੰਦੀ।
ਪੈਸੇ ਹੁਣ ਕੇ ਲਿਆਓ, ਅੰਦਰ ਵੜ ਗਈ ਆ, ਬਾਅਦ ਤੁਸੀਂ ਅੰਦਰ ਬਾੜ ਆ ਕੇ ਬਹਿ ਜਾਓਗੇ, ਮੈਂ ਇੱਥੇ ਰੌਲਾ ਪਾਉਂਦਾ ਰਹੂੰਗਾ।
ਤੇ ਅਸੀਂ ਬਾਹਰ ਬੈਠਾਂਗੇ, ਬਾਹਰ ਸਾਰੇ ਖੁੱਲੇ ਫਿਰਦੇ।
ਵੇ ਭਰਾਵਾ, ਅੰਦਰ ਤਾਂ ਹੁਣ ਮੈਨੂੰ ਸੌ ਕੰਮ, ਹੁਣ ਮੈਂ ਤੇਰੇ ਸਰਾਣੇ ਬਹਿ ਜਾ ਕੇ ਅੰਦਰ ਤਾਂ ਮੈਂ ਵੜਨਾ ਹੀ ਆ।
ਹੁਣ ਤੁਹਾਨੂੰ ਰੋਟੀ ਵੀ ਖਾਣੀ ਤੇ ਚਾਹ ਵੀ ਪੀਣੀ, ਉਹਦੇ ਵਾਸਤੇ ਪੈਸੇ ਆਉਂਦੇ, ਮੇਰੇ ਵਾਸਤੇ ਪੈਸੇ ਕਿਉਂ ਨਹੀਂ ਆਉਂਦੇ? ਕਿਸ਼ਤ ਤੁਸੀਂ ਹਰ ਵਾਰੀ ਲੇਟ ਕਰਦੇ, ਮੈਨੂੰ ਕਿਸ਼ਤ ਚਾਹੀਦੀ ਆ ਤੇ ਚਾਹੀਦੀ ਆ।
ਮੈਂ ਕਿਹਾ ਸੀ ਨਾ ਮੋਟਾ ਇਹ ਬਕਵਾਸ ਬਹੁਤ ਕਰਦਾ।
ਚੱਲ ਕਰੀ ਜਾ।
ਤੈਨੂੰ ਖੜਾ ਹੋ ਜਾ ਇੱਥੋਂ।
ਮੇਰਾ ਐ ਕਰ, ਮੈਨੂੰ ਕੋਈ ਸਮਾਨ ਚੁਕਾ ਦਿਓ ਮੇਰਾ।
ਸਮਾਨ ਨਾ ਤੈਨੂੰ ਇੱਥੇ ਦੇਵਾਂ, ਤੈਨੂੰ ਹੁਣੇ ਸਮਾਨ ਮੈਂ।
ਮੈਂ ਫਰਿੱਜ ਕਿੱਥੇ ਆ?
ਚੁੱਪ ਕਰਕੇ ਤੁਰਦਾ ਬਣ, ਬਕਵਾਸ ਮਾਰਦਾ ਜ਼ਿਆਦਾ।
ਫਰਿੱਜ ਕਿੱਥੇ ਤੁਹਾਡੀ ਫਰਿੱਜ?
ਫਰਿੱਜ ਨਾ ਕਿਤੇ ਤੂੰ ਲੈ ਕੇ ਜਾਏਂਗਾ ਬੇ, ਮੇਰੇ ਫੜਾ ਸੋਟੀ।
ਆ ਜਾ ਫੜ ਲੈ ਨੀ।
ਮੈਂ ਕੇਸ ਕਰ ਦੂੰ,
ਤੁਰਦਾ ਬਣ ਇੱਥੋਂ, ਕਰ ਦੂ ਕੇਸ ਮੇਰੇ ਪਿਓ ਦਾ ਸਾਲਾ।
ਜਾ ਕਰਦੇ ਕੇ
ਚੱਲ ਤੂੰ ਜਾ ਕਰ ਕੇਸ ਤੂੰ, ਕਰ ਕੇਸ।
ਮੈਂ ਕੇਸ ਕਰ ਦੇਣਾ ਨੂੰ, ਮੈਨੂੰ ਫਰਿੱਜ ਚੁਕਾਓ।
ਇੱਧਰ ਨਹੀਂ ਮੁੜਦਾ, ਖੜ ਜਾ।
ਫੜ।
ਕਿੱਥੇ ਆ ਫਰਿੱਜ?
ਮੁੜ ਇੱਧਰ, ਮੁੜ ਇੱਧਰ।
ਆਏ ਓਏ ਓਏ,
ਚੱਲ ਇੱਥੋਂ, ਦਿੰਨੀ ਤੈਨੂੰ ਕਿਸ਼ਤ। ਅੱਗੇ ਤਾਂ ਮੈਂ ਨਹੀਂ ਸੀ ਤੇ ਜੁਰਮਾਨਾ ਵੀ ਨਹੀਂ ਦੇਣਾ।
ਮੈਂ ਹੋਰ ਬੁਲਾ ਲੈਣਾ ਬੰਦੇ,
ਬੁਲਾ, ਬੁਲਾ ਬੰਦੇ, ਮੇਰੇ ਪਿਓ ਦਾ ਕੁਛ ਲੱਗਦਾ। ਬੁਲਾ, ਬੁਲਾ, ਕਿਹੜੇ ਬੰਦੇ ਬੁਲਾਉਣਾ?
ਮੈਂ ਅੱਜ ਲੈ ਕੇ ਜਾਣੀ ਆ।
ਤੇ ਬਣਾ
ਬੁਲਾ, ਚੱਲ ਬੰਦੇ ਹੀ ਬੁਲਾ ਤੂੰ,
ਓਏ
ਫੇਰ ਹੀ ਕਿੱਥੇ ਕਰਾਂਗੇ।
ਚੱਲ। ਕੰਜਰ ਨਾ ਹੁਣ ਤਾਂ।
ਮੈਂ ਕੇਸ ਕਰਦਾ, ਮੈਂ ਹੁਣੇ ਪੁਲਿਸ ਲੈ ਕੇ ਆਉਣਾ।
ਚੱਲ ਕਰ ਕੇਸ ਤੂੰ।
ਹਾਏ ਬਾਲਾ ਮਾਰਿਆ, ਮੈਂ ਨੌਕਰੀ ਛੱਡ ਦੇਣੀ ਆ।
ਵੱਡਾ ਆ ਕੇਸ ਕਰਨ ਵਾਲਾ। ਹਾਂ,
ਬਸ ਲੇਟ ਹੋ ਜਾਂਦੇ, ਕੀ ਹੋ ਜਾਂਦੇ।
ਲੈ ਜਾ ਕਿਸ਼ਤ, ਦਿੰਨੀ ਤੈਨੂੰ ਕਿਸ਼ਤ। ਹੈ ਕੰਜਰਾਂ ਨੇ ਲਹੂ ਪੀ ਲਿਆ ਨੀ ਬੇਬੇ, ਕਿੰਨਾ ਸਤਾ ਮਾਰਿਆ।
ਨਹੀਂ, ਮੇਰੀ ਗੱਲ ਸੁਣ ਕੁੜੀਏ, ਤੂੰ ਵੀ ਘੱਟ ਬੋਲਿਆ ਕਰ।
ਲੈ ਉਹ ਤਾਂ ਸਿਰ ਤੇ ਚੜਿਆ ਹੁੰਦਾ ਸੀ ਬੇਬੇ,
ਤੇ ਸਿਰ ਤੇ ਚੜਿਆ ਨਾ ਫਿਰ ਆਪਾਂ ਕਿਸ਼ਤ ਦੇਣੀ, ਅਗਲੇ ਨੇ ਤਾਂ ਬੋਲਣਾ ਹੀ ਹੁੰਦਾ।
ਉਹ ਤਾਂ ਆਂਦਾ ਸੀ ਫਰਿੱਜ ਜਾਨਾ ਚੱਕ ਕੇ ਲੈ, ਬੋਲਣਾ ਹੁੰਦਾ।
ਫਿਰ ਇੱਕ ਨੇ ਲੈ ਜਾਂਦਾ, ਹੋਰ ਕੁਛ ਕਰਦਾ।
ਸਮਾਨ ਤਾਂ ਮੈਂ ਕੋਈ ਨਹੀਂ ਦਿੰਦੀ ਚੱਕਣ। ਘੱਟ ਬੋਲਣ ਨੂੰ ਕੀ ਕਰ ਦੂਗਾ ਆਪਣਾ?
ਤੇ ਜੇ ਉਹਨੇ ਕੇਸ ਕਰਤਾ ਹੁਣ ਆਖੂ ਬੁੜੀਆਂ ਗੱਲ ਪੈ ਗਈ।
ਹਮ, ਕੁਛ ਨਹੀਂ ਕਰਦਾ ਕੇਸ ਕੂਸ। ਕੋਈ ਨਹੀਂ, ਤੂੰ ਮੈਨੂੰ ਅੱਗੇ ਕਰਦੀ ਬਸ।
ਚਲ ਠੀਕ ਆ,
ਹਾਂ, ਕੇਸ ਕਰਕੇ ਤਾਂ ਹੋਰ ਕੁਛ ਕਰ ਦੂਗਾ ਇਹ। ਮੈਂ ਕਰ ਦਿੰਨੀ ਇਹਨੂੰ ਵੀ ਫੋਨ, ਮੈਂ ਕਹਿ ਕਹਿ ਦੀ ਉਹਨੂੰ, ਆਖ ਮੈਂ ਤਾਂ ਭਾਈ ਕੁੱਟਤਾ, ਫਿਰ ਬੋਲਦਾ ਸੀ ਵਾ ਤਾਂ ਮੈਂ ਕਹਿ ਦੂੰਗੀ ਪੁੱਠਾ ਸਿੱਧਾ ਬੋਲਦਾ ਸੀ, ਇਹ ਕਿਹੜੀ ਗੱਲ ਆ?
ਉਹੀ ਗੱਲ ਆ। ਮੈਂ ਤਾਂ ਦੂਜਾ ਦਾ ਪੁੱਤ ਪੁੱਤ ਕਰੀ ਜਾਂਦੀ ਹਾਂ, ਚਾਹ ਚੂ ਪਿਆ ਅਗਲਾ ਮੁੜ ਜਾਂਦਾ ਠੰਡਾ ਹੋ ਕੇ।
ਤੂੰ ਪੁੱਤ ਪੁੱਤ ਕਰਦੀ ਤਾਂ ਹੀ ਤਾਂ ਸਿਰ ਚੜਦੇ ਅਗਲੇ। ਐ ਪੁੱਤ ਪੁੱਤ ਕਰਿਆ ਨਹੀਂ ਸੂਤ ਆਉਂਦੇ ਨੂੰ। ਹੁਣ ਐ ਤਾਂ ਮੈਂ ਵੀ ਵੀਰ ਵੀਰ ਕਰੀ ਜਾਂਦੀ ਸੀ, ਨਹੀਂ ਮੰਨਿਆ ਫਿਰ ਥੇ ਹੋਣਾ। ਹੁਣ ਮੇਰੀ ਸੁਣ ਲੈ ਗੱਲ, ਜੇ ਵੱਧ ਘੱਟ ਕਹਿਣ ਲੱਗਾ ਮੈਂ ਕਹਿ ਦੂੰਗੀ ਵੀ ਮੈਨੂੰ ਅਵਾ ਤਵਾ ਬੋਲਦਾ ਸੀਗਾ, ਮੈਂ ਤਾਂ ਤਾਂ ਹੀ ਉਹ ਕਰ ਲਿਆ।
ਹਾਂ ਚੱਲ ਚੱਲ ਠੀਕ ਆ, ਹੁਣ ਆਊਗਾ ਤਾਂ ਫੇਰ ਹੀ ਪਤਾ ਲੱਗੂ ਨਾ ਕੀ ਬੋਲਦਾ।
ਹਾਂ ਬਸ ਫਿਰ ਕੁਛ ਨਹੀਂ ਹੁੰਦਾ, ਤੂੰ ਡਰਨਾ ਕੋਈ ਨਹੀਂ, ਮੈਂ ਆਪੇ ਸਾਂਭ ਲੂੰਗੀ।
ਨਹੀਂ, ਡਰਦੀ ਤਾਂ ਕਾਹਦਾ ਮੈਂ।
ਹਾਂ, ਕੁਛ ਨਹੀਂ ਕਰ ਸਕਦੇ ਹੁੰਦੇ ਇਹ। ਇਹ ਤਾਂ ਜੇ ਨਾ ਨਾ ਕੁਛ ਕਹੀਏ ਤਾਂ ਹੀ ਉੱਤੇ ਚੜੇ ਹੁੰਦੇ ਹੁੰਦੇ ਥੇ ਹੁਣੇ।
ਚਲੋ
ਬੇਬੇ ਤੂੰ ਕੱਪੜੇ ਤਹਿ ਲਾ ਤੇ ਐਵੇਂ ਨਾ ਟੈਨਸ਼ਨ ਲੈ, ਮੈਂ ਬਣਾ ਕੇ ਲਿਆਉਣੀ ਤੇਰੇ ਵਾਸਤੇ ਚਾਹ।
ਨਹੀਂ, ਕੋਈ ਟੈਨਸ਼ਨ ਨਹੀਂ ਲੈਂਦੀ ਮੈਂ।
ਮੈਨੂੰ ਦੱਸੋ ਕੀ ਹੋ ਗਿਆ? ਇਹ ਕਾਹਦਾ ਰੌਲਾ ਪਾਇਆ?
ਆਹੋ ਤੈਨੂੰ ਦੱਸੋ ਕੀ ਹੋ ਗਿਆ, ਹੁਣ ਆਇਆ ਇੰਨਾ ਕੁਛ ਹੋ ਗਿਆ ਤੇ ਅੰਦਰੋਂ ਬਾਹਰ ਨਹੀਂ ਨਿਕਲਿਆ,
ਉਹ ਆਵਾਜ਼ ਵਧਾਈ ਪਈ ਉਹਦੀ, ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ। ਗੱਭਰੂ ਸਾਰਿਆਂ ਤੋਂ ਸ਼ਰਮ ਮੰਨ, ਇੱਥੇ ਆ ਕੇ ਕਿਸ ਵਾਲਾ ਗਲ ਪੈ ਗਿਆ ਸੀ ਮੇਰੇ।
ਉਹ ਇਹਨੂੰ ਕੁੱਟ ਜਾਂ ਜੇ ਇਹਨੂੰ ਕੁੱਟ ਜਾਂਦਾ ਫੇਰ।
ਜੇ ਮੇਰੀ ਬਾਂਹ ਬੂਹ ਫੜ ਲੈਂਦਾ ਤਾਂ ਫਿਰ ਕੀ ਰਹਿੰਦਾ ਮੇਰਾ।
ਮੇਰੀ ਗੱਲ ਸੁਣ, ਮੈਂ ਫੇਰੇ ਛਿੱਤਰ ਇੱਥੇ ਕੱਲੀ ਨੇ, ਉਦੋਂ ਤਾਂ ਬਾਹਰ ਨਹੀਂ ਨਿਕਲਿਆ, ਨਾ ਬੇਬੇ ਉੱਠੀ ਨਾ ਤੂੰ ਨਿਕਲਿਆ ਬਾਹਰ।
ਮੈਂ ਕਰਦਾ ਗੱਲ ਉਹਦੇ ਨਾਲ।
ਕਰਦਾ ਬਹਿ ਜਾ, ਵੱਡਾ ਆਇਆ ਨਾਡੂ ਖਾਂ ਕੰਨ ਤੇ ਖਾਏਗਾ, ਬਹਿ ਜਾ ਆਰਾਮ ਨਾਲ।
ਜਾਣ ਦੇ ਜਾਣ ਜਾਣ ਦੇ, ਕੋਈ ਨਹੀਂ,
ਹੁਣ ਹੈ ਨਹੀਂਗਾ ਇੱਥੇ ਤੇਰਾ ਕੁਛ ਲੱਗਦਾ, ਹੁਣ ਕਰਦਾ ਗੱਲ। ਹੂੰ ਵੇਖ ਤਾਂ ਸਹੀ, ਹੁਣ ਹੈ ਹੀ ਨਹੀਂ, ਹੁਣ ਕੀ ਗੱਲ ਕਰੂ?
ਫੜ ਲਈ ਜਾ ਕੇ। ਉੱਥੇ ਖੜਾ ਹੀ ਹੋਣਾ ਏ।
ਖੜਾ ਹੋਣਾ ਹੁਣ ਉਹ ਤਾਂ ਮੈਨੂੰ ਲੜੀ ਜਾਨੀ, ਹੁਣ ਕਿ ਫੜ ਲਈ ਜਾ ਕੇ। ਉਦੋਂ ਤਾਂ ਉੱਠ ਕੇ ਮੇਰੀ ਹੈਲਪ ਵੀ ਨਹੀਂ ਕਰਾਈ ਨਾਲ।
ਤੇ ਹੁਣ ਤਾਂ ਮੁੰਡਾ ਉਹ ਹੁਣ ਤਾਂ ਉਹ ਸੀਗਾ ਮੁੰਡਾ, ਵਾਪਸ ਫੜ ਲੂਗਾ ਤੇ ਉਹ ਖਾ ਕੇ ਆਊਗਾ ਤੇ ਉਹ ਖਾਊ।
ਫੜ ਲਈ ਉਹ ਤਾਂ ਭੋਰਾ ਜਿੰਨਾ ਫੜ ਕੇ ਉਹਨੇ ਸੰਗੀ ਮਰੋੜ ਲੈਣੀ ਉਹਦੀ, ਮੇਰਾ ਗੁੱਸਾ ਵੀ ਉੱਤੇ ਕੱਢ ਦੂਗਾ।
ਮਰੋੜ ਲੈਣੀ ਸੰਗੀ ਟੇਕਾ ਲੱਗਦਾ।